ਬਹੁਤ ਮੁਸ਼ਕਲ ਹੋ ਗਿਆ ਭਾਜੀ ਹਲਾਤ ਮਾੜੇ ਹੋ ਗਏ ਬੱਚੇ ਬੱਚੇ ਸ਼ਹਿਰ ਕਰਦੇ ਰਿਸ਼ਤੇਦਾਰੀ ਚ ਟਾਈਮ ਪਾਸ ਕਰਨ ਨੇ ਲੋਕਾਂ ਦੇ ਘਰਾਂ ਚ ਟਾਈਮ ਪਾਸ ਬਹੁਤ ਔਖਾ ਕਰਦਾ ਜਿਹੜੇ ਲੋਕ ਇਹ ਦੇਖ ਰਹੇ ਨੇ ਕਿ ਇਹ ਬਹੁਤ ਮਾੜੇ ਹਾਲਾਤਾਂ ਚ ਇਹਨਾਂ ਦਾ ਘਰ ਹੈ ਦਿਹਾੜੀ ਟੱਪਾ ਕਰਕੇ ਗੁਜ਼ਾਰਾ ਕਰ ਰਹੇ ਨੇ ਤੇ ਪਰ ਹੁਣ ਫਲੱਡ ਆਨ ਕਰਕੇ ਇਹਨਾਂ ਦਾ ਘਰ ਢਾਇ ਢੇਰੀ ਹੋ ਚੁੱਕਿਆ ਹੈ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਨਹੀਂ ਦੇਵਾਨੇ ਆ ਸਾਡਾ ਘਰ ਬਣਾ ਦੋ ਘਰ ਨਹੀਂ ਬਣਾ ਸਾਥੋ ਵੈਸੋ ਪੰਜਾਬ ਜੀ ਤੁਹਾਡਾ ਸਵਾਗਤ ਹੈ ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਸੁਲਤਾਨਪੁਰ ਲੋਧੀਜ ਪਿਛਲੇ 6 ਦਿਨ ਤੋਂ ਹੜ ਆਏ ਨੇ ਇੱਥੋਂ ਦੇ ਹਾਲਾਤ ਅਜਿਹੇ ਨੇ ਕਿ ਕਿਸੇ ਦਾ ਕੁਝ ਹੋਇਆ ਕਿਸੇ ਦਾ ਕੁਝ ਹੈ ਪਰ ਅੱਜ ਮੇਰੇ ਨਾਲ ਇੱਕ ਪਰਿਵਾਰ ਹੈ ਜਿਸ ਦਾ ਇੱਕ ਘਾਰ ਛੋਟਾ ਜਿਹਾ ਘਰ ਹੈ ਜਿਸ ਵਿੱਚ ਦਿਹਾੜੀ ਟੱਪਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਇਹਨਾਂ ਦਾ ਘਰ ਟੱਗ ਗਿਆ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਪੁੱਛਦੇ ਹਾਂ ਕਦੋਂ ਹੋਇਆ ਸੀ ਕੀ ਹੋਇਆ ਜੀ ਮਾਤਾ ਜੀ 11 11 ਤਰੀਕ ਨੂੰ 11 ਤਰੀਕ ਨੂੰ ਘਰ ਟੱਟ ਗਿਆ ਰੋਜੀ ਰੋਟੀ ਦਾ ਸਾਧਨ ਕੀ ਇਹ ਡੱਡਾ ਕੋਈ ਨਹੀਂ ਇਤਨਾ ਦਿਹਾੜੀ ਤੇ ਪਕੜਦੇ ਖਾਣੇ ਮਾਂ ਪੁੱਤ ਤੇ ਗੁੱਡੀ ਵੀ ਛੋਟੀ ਆ ਤੇ ਇੱਕ ਪੋਤਰਾ ਵਾ ਪੋਤਰਾ ਸੇਵਨਿਚ ਪੜਦਾ ਤੇ ਪੋਤਰੀ ਨਾਵੀਚ ਪੜਦੀ ਹੈ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਨਹੀਂ ਦੇਵਾਨੇ ਆ ਸਾਡਾ ਘਰ ਬਣਾ ਦੋ ਘਰ ਨਹੀਂ ਬਣਾਣਾ ਸਾਥੋ ਕੀ ਕੀ ਕੰਮ ਕਰਦੇ ਹੋ ਤੁਸੀਂ ਅਸੀਂ ਪਾਜੀ ਦਿਹਾੜੀ ਦਾ ਪਕੜਦੇ ਆ ਅੱਛਾ ਜੀ ਹਾਂਜੀ ਦਿਹਾੜੀ ਦਾ ਪਕੜਦੇ ਆ ਤੇ ਟਾਈਮ ਪਾਸ ਆਪਦਾ ਰੋਟੀ ਦਾ ਮਾੜਾ ਮੋੜ ਕੀ ਜਾਰਾ ਕਰਦੇ ਆ ਤੇ ਹੁਣ ਕਿਸ ਤਰ੍ਹਾਂ ਚੱਲੇਗਾ ਅੱਗੋਂ ਬਹੁਤ ਮੁਸ਼ਕਲ ਹੋ ਗਿਆ ਭਾਜੀ ਲਾਡ ਮਾੜੇ ਹੋ ਗਏ ਰਿਸ਼ਤੇਦਾਰੀ ਚ ਟੈਂਪਾਸ ਕਰਨ ਨੇ ਲੋਕਾਂ ਦੇ ਘਰਾਂ ਟੈਂਪਾਸ ਬਹੁਤ ਔਖਾ ਕਰਨਦਾ ਹੈ ਹਾਂ ਤੁਹਾਡਾ ਮੋਬਾਈਲ ਨੰਬਰ ਕੀ ਹੈ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਦਰਸ਼ਕ ਹੈ ਤੁਹਾਡੀ ਕਿਦਾ ਮਦਦ ਕਰਨਾ ਚਾਹੁੰਦੇ ਹਾਂ ਜੀ ਕਿ ਦੱਸਿਓ ਜੀ ਨੰਬਰ ਕੀ ਹੈ ਇਹਨਾਂ ਦਾ ਨੰਬਰ ਹੈ ਜੀ 797363374 7973633774 33774 ਤਗਾ ਨੰਬਰ ਜੀ ਫਿਰ ਮੈਂ ਇੱਕ ਵਾਰ ਰਿਪੀਟ ਕਰ ਦਿੰਦਾ 79736 3933774 ਸੋ ਇੱਕ ਬੇਨਤੀ ਹੈ ਜਿਹੜੇ ਲੋਕ ਇਹ ਦੇਖ ਰਹੇ ਨੇ ਕਿ ਇਹ ਬਹੁਤ ਮਾੜੇ ਹਾਲਾਤਾਂ ਚ ਇਹਨਾਂ ਦਾ ਘਰ ਹੈ ਦਿਹਾੜੀ ਟੱਪਾ ਕਰਕੇ ਗੁਜ਼ਾਰਾ ਕਰ ਰਹੇ ਨੇ ਤੇ ਪਰ ਹੁਣ ਫਲੱਡ ਆਨ ਕਰਕੇ ਇਹਨਾਂ ਦਾ ਘਰ ਢਾਈ ਟੇਰੀ ਹੋ ਚੁੱਕਿਆ ਹੈ ਤੇ ਕਿੰਨਾ ਕੋ ਖਰਚਾ ਆਏਗਾ ਜੀ ਕਿ ਆ ਪਾਜੀ ਬੋਤ ਲਾਇਆ ਹੈ ਤੇ ਤੁਹਾਨੂੰ ਪਤਾ ਜੀ ਅੱਗੇ ਖਰਚਾ ਵਾ ਕਰਚੇ ਇਟ ਬਹੁਤ ਮਹਿੰਗੀ 7000 ਨੂੰ ਇਟਾ ਲਾਈਏ ਤੇ 15000 ਰੇਟ ਲੈਂਦੀ ਜਿਹੜੀ ਲਾਤੀ ਅਸੀਂ 15000 ਰੇਟ ਲੈਂਦੀ ਜਿਹੜੀ ਲਾਤੀ ਅਸੀਂ ਅੱਛਾ ਜੀ 15000 ਤੋਂ ਤੁਹਾਨੂੰ ਪਤਾ ਤਾਂ ਗਾੜੀ ਖਰਚਾ ਵੀ ਤੁਹਾਨੂੰ ਪਤਾ ਜੀ ਉੱਤੇ ਲੱਗਾ ਹੋਊਗਾ ਸੀਮੈਂਟ ਦਾ ਸਰੀਏ ਦਾ ਖਰਚਾ ਤੁਹਾਨੂੰ ਪਤਾ ਗਰੀਬ ਦਾ ਮਾਰਦੇ ਉਤਨਾ ਹੀ ਬੰਦਾ ਤੁਹਾਨੂੰ ਪਤਾ ਆ ਰੇਟ ਲੱਗੀ ਸੌਦਾ ਹੀ ਮਹਾ ਕਰੇ ਹੁੰਦਾ ਪੂਰਾ ਫੜਦਾ ਵਾ ਕਿਤਰਾ ਕਰਨਾ ਅਸੀਂ ਕੀ ਕਰਨਾ ਸੋ ਤੁਸੀਂ ਇਹ ਦੇਖ ਸਕਦੇ ਹੋ ਹਾਲਾਤ ਹੈ ਫਲੱਡ ਦੇ ਨਾਲ ਹੋਏ ਨੇ ਕੁਝ ਜ਼ਿੰਮੇਦਾਰ ਵੱਡੇ ਨੇ ਉਹਨਾਂ ਦਾ ਵੀ ਨੁਕਸਾਨ ਹੈ ਕੁਝ ਗਰੀਬ ਪਰਿਵਾਰ ਹੈ ਉਹਨਾਂ ਦਾ ਵੀ ਨੁਕਸਾਨ ਹੈ ਸੋ ਅਸੀਂ ਬੇਨਤੀ ਕਰਦੇ ਹਾਂ ਵਾਸੀ ਪੰਜਾਬ ਦੇ ਦਰਸ਼ਕਾਂ ਨੂੰ ਕਿ ਇਹਨਾਂ ਦੀ ਮਦਦ ਕਰੋ ਤਾਂ ਕਿ ਇਹ ਦੁਬਾਰਾ ਆਪਣੇ ਪੈਰਾਂ 'ਤੇ ਖੜੇ ਹੋ ਸਕਣ ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ ਸੁਲਤਾਨਪੁਰ ਲੋਧੀ